ਕੀ ਅੱਜ 18 ਮਈ ਨੂੰ ਸੀਜ਼ਫਾਇਰ ਖਤਮ ਹੋ ਜਾਵੇਗਾ? ਅਜਿਹੀਆਂ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਜਾਂ ਫਿਰ ਮੀਡੀਆ ਅਦਾਰਿਆਂ ਦੇ ਉੱਪਰ ਚੱਲ ਰਹੀਆਂ ਨੇ, ਪਰ ਇਸ ਗੱਲ ਨੂੰ ਲੈ ਕੇ ਜਿਹੜਾ ਭਾਰਤੀ ਫੌਜ ਦੇ ਵੱਲੋਂ ਬਹੁਤ ਕੁਝ ਕਲੀਅਰ ਕਰ ਦਿੱਤਾ ਗਿਆ। ਹਾਲਾਂਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਸਮਝੌਤਾ ਕਰਾਇਆ ਜਾਂਦਾ, ਸੀਜ਼ਫਾਇਰ ਨੂੰ ਲੈ ਕੇ ਸਹਿਮਤੀ ਕਰਵਾਈ ਜਾਂਦੀ ਹੈ, ਪਰ ਉਸ ਸਭ ਦੇ ਵਿਚਾਲੇ ਫਿਰ 12 ਮਈ ਨੂੰ ਮੀਟਿੰਗ ਰੱਖੀ ਜਾਂਦੀ ਹੈ ਤੇ ਉਸ ਤੋਂ ਬਾਅਦ ਫਿਰ ਇੱਕ ਜਿਹੜੀ ਅੱਜ ਖਬਰ ਚੱਲ ਰਹੀ ਹੈ ਕਿ ਅੱਜ ਸੀਜ਼ਫਾਇਰ 18 ਮਈ ਨੂੰ ਖਤਮ ਹੋ ਜਾਵੇਗਾ, ਪਰ ਇਸ ਗੱਲ ਨੂੰ ਲੈ ਕੇ ਭਾਰਤੀ ਫੌਜ ਦੇ ਵੱਲੋਂ ਇਹ ਗੱਲ ਕਲੀਅਰ ਕਰ ਦਿੱਤੀ ਗਈ ਹੈ ਕਿ ਅੱਜ ਕੋਈ ਵੀ ਸੀਜ਼ਫਾਇਰ ਖਤਮ ਨਹੀਂ ਹੋਵੇਗਾ। ਭਾਰਤੀ ਫੌਜ ਦਾ ਕਹਿਣਾ ਹੈ ਕਿ ਸੀਜ਼ਫਾਇਰ ਨੂੰ ਲੈ ਕੇ ਕੋਈ ਵੀ ਮਿਆਦ ਨਹੀਂ ਰੱਖੀ ਗਈ ਕਿ ਇਹ ਕਦੋਂ ਮਿਆਦ ਸੀਜ਼ਫਾਇਰ ਖਤਮ ਹੋਵੇਗਾ, ਇਸ ਗੱਲ ਨੂੰ ਲੈ ਕੇ ਕੋਈ ਵੀ ਮਿਆਦ ਆ ਜਿਹੜੀ ਮਿਆਦ ਨਹੀਂ ਰੱਖੀ ਗਈ। ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ ਜਿੱਥੇ ਲੋਕਾਂ ਦੇ ਮਨਾਂ ਦੇ ਵਿੱਚ ਖਿਆਲ ਚੱਲ ਰਹੇ ਸੀ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਅਜਿਹੀਆਂ ਖਬਰਾਂ ਚੱਲ ਰਹੀਆਂ ਨੇ ਕਿ ਸੀਜ਼ਫਾਇਰ ਕਦੋਂ ਖਤਮ ਹੋ ਜਾਵੇਗਾ, ਕੀ ਸੀਜ਼ਫਾਇਰ ਵਾਕਈ ਖਤਮ ਹੋ ਜਾਏਗਾ, ਕੀ ਉਸ ਤਰੀਕੇ ਦੇ ਮੁੜ ਤੋਂ ਹਮਲਾ ਕਰਨ ਵਾਲੇ ਹਾਲਾਤ ਬਣ ਜਾਵੇਗੇ, ਪਾਕਿਸਤਾਨ ਮੁੜ ਤੋਂ ਕੋਈ ਕਾਇਰਾਨਾ ਹਰਕਤ ਕਰ ਸਕਦਾ। ਪਰ ਇਸ ਸਭ ਦੇ ਵਿਚਾਲੇ ਜਿੱਥੇ ਕਿ ਪਾਕਿਸਤਾਨ ਦੇ ਵਿਦੇਸ਼ ਮੰਤਰੀ ਦਾ ਵੀ ਕੁਝ ਦਿਨ ਪਹਿਲਾਂ ਬਿਆਨ ਆਇਆ ਸੀ ਕਿ ਇੰਨੀ ਤਰੀਕ ਨੂੰ ਜਿਹੜਾ ਸੀਜ਼ਫਾਇਰ ਖਤਮ ਹੋ ਜਾਵੇਗਾ, ਪਰ ਇਸ ਸਭ ਦੇ ਵਿਚਾਲੇ ਭਾਰਤੀ ਫੌਜ ਦੇ ਵੱਲੋਂ ਇਹ ਕਲੀਅਰ ਕਰ ਦਿੱਤਾ ਗਿਆ ਕਿ ਮੀਟਿੰਗਾਂ ਹੋਈਆਂ, ਮੀਟਿੰਗਾਂ ਦੇ ਵਿੱਚ ਸੀਜ਼ਫਾਇਰ ਨੂੰ ਲੈ ਕੇ ਭਾਰਤ ਅਤੇ ਪਾਕਿਸਤਾਨ ਦੇ ਜਿਹੜੇ ਡੀਜੀਐਮਓ ਨੇ ਫੌਜ ਦੇ, ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਹੈ, ਗੱਲਬਾਤ ਹੁੰਦੀ ਹੈ, ਪਰ ਉਸ ਦੇ ਵਿੱਚ ਇਹਨਾਂ ਗੱਲਾਂ ਬਾਤਾਂ ਦੇ ਵਿੱਚ ਕਿਤੇ ਵੀ ਇਹ ਗੱਲ ਨਹੀਂ ਆਖੀ ਜਾਂਦੀ, ਕੋਈ ਵੀ ਮਿਆਦ ਨਹੀਂ ਰੱਖੀ ਜਾਂਦੀ ਕਿ ਕਦੋਂ ਸੀਜ਼ਫਾਇਰ ਖਤਮ ਹੋਣਾ। ਹਾਲਾਂਕਿ ਸੀਜ਼ਫਾਇਰ ਉਸ ਸਮਝੌਤੇ ਤੋਂ ਤੁਰੰਤ ਬਾਅਦ ਲਾਗੂ ਕਰ ਦਿੱਤਾ ਜਾਂਦਾ, ਪਰ ਸੀਜ਼ਫਾਇਰ ਖਤਮ ਕਰਨ ਨੂੰ ਕੋਈ ਵੀ ਮਿਆਦ ਨਹੀਂ ਰੱਖੀ ਜਾਂਦੀ। ਇਸ ਗੱਲ ਨੂੰ ਲੈ ਕੇ ਜੇਕਰ ਤੁਸੀਂ ਵੀ ਕੋਈ ਖਬਰ ਦੇਖੀ ਆ ਕਿ ਤੁਹਾਨੂੰ ਲੱਗ ਰਿਹਾ ਕਿ ਸੀਜ਼ਫਾਇਰ ਖਤਮ ਹੋ ਸਕਦਾ, ਜਿਸ ਤਰੀਕੇ ਨਾਲ ਖਬਰਾਂ ਚੱਲ ਰਹੀਆਂ ਨੇ ਕਿ ਅੱਜ 18 ਮਈ ਨੂੰ ਸੀਜ਼ਫਾਇਰ ਖਤਮ ਹੋ ਸਕਦਾ, ਪਰ ਇਸ ਦੇ ਲਈ ਤੁਹਾਡੇ ਨਾਲ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਕਿ ਅੱਜ ਕੋਈ ਵੀ ਸੀਜ਼ਫਾਇਰ ਨਹੀਂ ਖਤਮ ਹੋਵੇਗਾ, ਇਸੇ ਤਰੀਕੇ ਨਾਲ ਸੀਜ਼ਫਾਇਰ ਬਣਿਆ ਰਹੇਗਾ, ਯਾਨੀ ਕਿ ਦੋਵਾਂ ਦੇਸ਼ਾਂ ਦਾ ਸਮਝੌਤਾ ਬਣਿਆ ਰਹੇਗਾ। ਕਿਸੇ ਵੀ ਤਰੀਕੇ ਦੀ ਗੋਲੀਬਾਰੀ ਆ ਜਿਹੜੀ ਦੋਨਾਂ ਦੇਸ਼ਾਂ ਦੇ ਵੱਲੋਂ ਨਹੀਂ ਕੀਤੀ ਜਾਵੇਗੀ, ਤੁਸੀਂ ਸੁਰੱਖਿਅਤ ਮਹਿਸੂਸ ਕਰੋਗੇ। ਭਾਰਤੀ ਫੌਜ ਦਾ ਕਹਿਣਾ ਉਹਨਾਂ ਦੇ ਵੱਲੋਂ ਖੁਦ ਅਜਿਹਾ ਜਦੋਂ ਇੰਨੇ ਵੱਡੇ ਪੱਧਰ ਤੇ ਸੋਸ਼ਲ ਮੀਡੀਆ ਦੇ ਉੱਪਰ ਜਾਂ ਮੀਡੀਆ ਅਦਾਰਿਆਂ ਦੇ ਵਿੱਚ ਇਸ ਤਰੀਕੇ ਖਬਰ ਚੱਲ ਜਾਵੇ ਕਿ ਕੀ ਸੀਜ਼ਫਾਇਰ ਅੱਜ ਖਤਮ ਹੋ ਜਾਵੇਗਾ, ਤਾਂ ਸੁਭਾਵਿਕ ਆ ਕਿ ਲੋਕਾਂ ਦੇ ਮਨਾਂ ਦੇ ਵਿੱਚ ਖਿਆਲ ਆ ਜਾਂਦਾ ਕਿ ਹੁਣ ਕਿਸ ਤਰੀਕੇ ਦੇ ਹਾਲਾਤ ਬਣਨਗੇ, ਖਾਸ ਕਰਕੇ ਬਾਰਡਰ ਏਰੀਆ ਦੇ ਇਲਾਕੇ ਦੇ ਲੋਕਾਂ ਦੇ ਵਿੱਚ। ਪਰ ਇਹ ਸਭ ਦੇ ਵਿਚਾਲੇ ਭਾਰਤੀ ਫੌਜ ਨੂੰ ਫਿਰ ਖੁਦ ਕਲੀਅਰ ਕਰਨਾ ਪੈ ਜਾਂਦਾ ਕਿ ਅੱਜ ਕੋਈ ਸੀਜ਼ਫਾਇਰ ਖਤਮ ਨਹੀਂ ਹੋਵੇਗਾ, ਸੀਜ਼ਫਾਇਰ ਦੀ ਕੋਈ ਵੀ ਮਿਆਦ ਨਹੀਂ ਰੱਖੀ ਗਈ ਸੀ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਮਝੌਤਾ ਸੀਜ਼ਫਾਇਰ ਨੂੰ ਲੈ ਕੇ ਹਾਲਾਂਕਿ ਉਦੋਂ ਹੀ ਹੋਇਆ ਸੀ ਕਿ ਉਦੋਂ ਉਸ ਵਕਤ ਤੋਂ ਸੀਜ਼ਫਾਇਰ ਲਾਗੂ ਹੋ ਜਾਂਦਾ, ਪਰ ਕੋਈ ਵੀ ਮਿਆਦ ਆ ਜਿਹੜੀ ਨਹੀਂ ਰੱਖੀ ਗਈ। ਤਾਂ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜੇਕਰ ਤੁਸੀਂ ਵੀ ਕਿਸੇ ਅਫਵਾਹਾਂ ਦੇ ਚੱਕਰ ਦੇ ਵਿੱਚ ਉਲਝੇ ਹੋਏ ਹੋ ਕਿ ਅੱਜ ਸੀਜ਼ਫਾਇਰ ਖਤਮ ਹੋ ਗਿਆ ਜਾਂ ਫਿਰ ਸੀਜ਼ਫਾਇਰ ਕਦੋਂ ਤੱਕ ਰਹੇਗਾ, ਤਾਂ ਤੁਹਾਡੇ ਲਈ ਇਹ ਜ਼ਰੂਰੀ ਖਬਰ ਹੈ ਕਿ ਸੀਜ਼ਫਾਇਰ ਦੀ ਕੋਈ ਵੀ ਮਿਆਦ ਨਹੀਂ ਰੱਖੀ ਗਈ, ਸੀਜ਼ਫਾਇਰ ਇਸੇ ਤਰੀਕੇ ਦੇ ਨਾਲ ਲਾਗੂ ਰਹੇਗਾ। ਤਾਂ ਜੇਕਰ ਤੁਹਾਡੇ ਕਿਸੇ ਦੋਸਤ ਮਿੱਤਰ ਦੇ ਕੋਈ ਬਾਰਡਰ ਏਰੀਆ ਦੇ ਲੋਕ ਨੇ, ਤਾਂ ਵੱਧ ਤੋਂ ਵੱਧ ਜਿਹੜੀ ਖਬਰ ਆ ਉਹਨਾਂ ਲੋਕਾਂ ਤੱਕ ਸ਼ੇਅਰ ਕਰਕੇ, ਸਾਂਝੀ ਕਰਕੇ ਪਹੁੰਚਾ ਦਿਓ, ਤਾਂ ਜੋ ਲੋਕਾਂ ਨੂੰ ਜਿਹੜਾ ਮਨ ਦੇ ਵਿੱਚ ਸਕੂਨ ਮਿਲ ਸਕੇ ਕਿ ਅਸੀਂ ਸੁਰੱਖਿਅਤ ਮਹਿਸੂਸ ਕਰ ਸਕੀਏ। ਲੋਕ ਜਿਹੜੇ ਸੋਚਣ, ਕਿਉਂਕਿ ਸੀਜ਼ਫਾਇਰ ਖਤਮ ਨਹੀਂ ਹੋਵੇਗਾ, ਸੀਜ਼ਫਾਇਰ ਦੀ ਕੋਈ ਵੀ ਮਿਆਦ ਨਹੀਂ ਰੱਖੀ ਗਈ।